ਸਾਹਮਣੇ ਤੋਂ ਆਉਂਦੀ ਸੜਕ ਹੈਗੀ ਜਿਹੜੀ ਭਾਰਤਮਾਲਾ ਹੈਗੀ। ਕੱਲ੍ਹ ਇਸ ਇਸ ਸੜਕ ਤੇ ਆਪਾਂ ਆਏ ਸੀਗੇ ਤੇ ਇਹ ਸੜਕ ਤੇ ਜਦੋਂ ਆਏ ਨਾ, ਕੋਈ ਪਤਾ ਨਾ ਲੱਗਾ ਕਿ ਇਹ ਭਾਰਤਮਾਲਾ, ਕਿਉਂਕਿ ਉੱਤੇ ਬੱਕਰੀਆਂ ਤੁਰੀਆਂ ਫਿਰਨ, ਵਿੱਚ ਹੀ ਮਤਲਬ ਗਾਵਾਂ ਫਿਰਨ ਇਹਦੇ ਉੱਤੇ, ਤਾਂ ਸੁਰੱਖਿਆ ਦੇ ਲਿਹਾਜ਼ ਤੋਂ ਇਵੇਂ ਲੱਗਿਆ ਨਾ। ਪਰ ਜਦੋਂ ਇੱਥੇ ਆ ਕੇ ਰਾਤ ਇੱਥੇ ਆਪਾਂ ਰੁਕੇ ਤੇ ਉਦੋਂ ਪੜ੍ਹਿਆ ਵੀ ਇਹ ਭਾਰਤਮਾਲਾ ਹੀ ਆ। ਤੇ ਜਿਵੇਂ ਆਪਣੇ ਪੰਜਾਬ ਦੇ ਵਿੱਚ ਆ ਬਹੁਤ ਉੱਚੀ ਬਣਾਈ ਹੋਈ ਆ ਹਨਾ, ਕੋਈ ਚੀਜ਼ ਨਹੀਂ ਚੜ੍ਹਦੀ, ਪਰ ਇੱਥੇ ਸੁਰੱਖਿਆ ਦੇ ਲਿਹਾਜ਼ ਤੋਂ ਮੈਨੂੰ ਕੋਈ ਇੱਦਾਂ ਬਹੁਤਾ ਨਹੀਂ ਲੱਗਿਆ, ਪਰ ਸੜਕ ਹੈ ਬਹੁਤ ਸਾਫ਼। ਤੇ ਆਪਾਂ ਬਾਈ ਰਾਜੂ ਹੋਰਾਂ ਕੋਲੇ ਰਹੇ ਇੱਥੇ, ਬਾਈ ਹੋਰਾਂ ਦਾ ਬਹੁਤ ਸੋਹਣਾ ਪ੍ਰਬੰਧ ਸੀ। ਤੇ ਇਹਨੇ ਮਟੀਲੀ ਤੋਂ, ਮਟੀਲੀ ਕਰਕੇ, ਮਟੀਲੀ ਕਿਉਂਕਿ ਪੰਜਾਬ ਨਾਲ ਲੱਗਦਾ, ਤੇ ਇਹਨਾਂ ਨੇ ਆਪਣਾ ਵਧੀਆ ਪੱਖ ਰੱਖਿਆ ਤੇ ਨਵੀਆਂ ਰਜਾਈਆਂ ਕੱਢ ਕੇ ਦਿੱਤੀਆਂ। ਤੇ ਵਰਿਆਂ ਬਾਅਦ ਜਿਹੜੀ ਉਹ ਖੁਸ਼ਬੂ ਹੁੰਦੀ ਆ ਨਾ ਰੂਮ ਦੇ ਵਿੱਚ ਆਉਂਦੀ ਆ, ਉਹ ਵੇਖੀ। ਤੇ ਹੁਣ ਆਪਾਂ ਅੱਗੇ ਤੈਨੋਟ ਜਾਂਦੇ ਆ। ਤੈਨੋਟ ਨਾਲ ਸਾਹਮਣੇ ਦਿਸਦਾ ਨਹੀਂ, ਧੁੰਦ ਪੈ ਰਹੀ ਆ, ਮਾਤਾ ਦਾ ਮੰਦਿਰ ਹੈਗਾ, ਉਸੇ ਕਰਕੇ ਬਹੁਤ ਦੂਰ ਤੋਂ ਇੱਥੇ ਲੋਕ ਆਉਂਦੇ ਆ ਆਰਤੀ ਸ਼ਾਮਲ ਹੋਣ ਲਈ ਸਵੇਰ ਔਰ ਸ਼ਾਮ ਦੀ ਚ। ਤੇ ਇੱਥੋਂ ਆਪਾਂ ਬਾਰਡਰ ਵੇਖਾਂਗੇ, ਟਿਕਟਾਂ ਲੈਂਦੇ ਹਾਂ ਅੱਠ ਕੁ ਵਜੇ, ਤੇ ਉਸ ਤੋਂ ਬਾਅਦ ਫਿਰ ਆਪਾਂ ਚਾਲੇ ਪਾਉਂਦੇ ਹਾਂ ਪੰਜਾਬ ਵੱਲ ਇਸੇ ਰੂਟ ਦੇ ਉੱਤੇ ਗੰਗਾ ਨਗਰ ਤੱਕ, ਫਿਰ ਅੱਗੇ ਇਹਨੂੰ ਬਦਲਾਂਗੇ। ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ ਤੇ ਤੈਨੂੰ ਵੀਰਾ ਦੁੱਧ ਦਾ ਛੰਨਾ। ਪਾਖੜੇ ਪਾਏ ਆ ਬਾਈ ਵਰਗੇ, ਸਵਾਰੀ ਕਰੀ ਜਾਂਦੇ ਆ ਊਠਾਂ ਦੀ। ਸਵੇਰ ਦਾ ਵੇਲਾ, ਰੌਣਕਾਂ ਲੱਗੀਆਂ ਪੂਰੀਆਂ। ਸਾਹਮਣੇ ਉਹ ਇੱਕ ਰਿਹਾਇਸ਼ ਹੈਗੀ ਜਿਹੜੀ ਆਮ ਲੋਕਾਂ ਵਾਸਤੇ, ਜੋ ਵੀ ਮਰਜ਼ੀ ਰਹਿ ਸਕਦਾ, ਆਨਲਾਈਨ ਬੁੱਕ ਹੁੰਦੀ ਆ। ਹਾਲ ਨੇਗੇ ਵੱਡੇ ਵੱਡੇ, ਤੇ ਜੇ ਤੁਸੀਂ ਊਂ ਵੀ ਰਹਿਣਾ ਤਾਂ ਆ ਕੇ ਵੈਸੇ ਵੀ ਰਹਿ ਸਕਦੇ ਹੋ, ਕੋਈ ਚੱਕਰ ਨਹੀਂਗਾ। ਜੇ ਬੁਕਿੰਗ ਆ ਤਾਂ ਵੱਖਰੀ ਗੱਲ ਆ। ਤੇ ਖੁੱਲ੍ਹੇ ਦੇ ਵਿੱਚ ਜੇ ਤੁਹਾਡੇ ਕੋਲੇ ਆਪਦਾ ਸਾਜੋ ਸਮਾਨ ਆ, ਕੱਪੜੇ ਆ, ਤਾਂ ਵਿਛਾ ਕੇ ਪੈ ਸਕਦੇ ਹੋ। ਸਾਹਮਣੇ ਦਿੰਦੀ ਬਿਲਡਿੰਗ ਮੰਦਿਰ ਦਾ ਪ੍ਰਵੇਸ਼ ਦੁਆਰ, ਜਿਹਨੂੰ ਆਪਾਂ ਡਿਉਢੀ ਕਹਿੰਦੇ ਹੈਗੇ। ਬੜੀ ਸ਼ਾਨਦਾਰ ਇਮਾਰਤ ਹੈਗੀ। ਹਿੰਦੀ ਦੇ ਵਿੱਚ ਉੱਤੇ ਸਾਫ਼ ਅੱਖਰਾਂ 'ਚ ਲਿਖਿਆ ਹੋਇਆ ਹੈਗਾ। ਇਹੀ ਪੱਥਰ ਆ ਜਿਹੜਾ ਜੈਸਲਮੇਰ ਦੇ ਵਿੱਚ ਵੀ ਵਰਤਿਆ ਹੋਇਆ ਹੈਗਾ। ਸਾਰੇ ਨੇੜੇ ਤੇੜੇ ਇਹ ਜਿਹੜਾ ਪੱਥਰ ਆ ਵਰਤਿਆ ਜਾਂਦਾ ਹੈਗਾ। ਇੱਧਰ ਦੀ ਆਪਾਂ ਐਂਟਰ ਹੁੰਦੇ ਆ ਇਹਦੇ ਵਿੱਚ, ਅੰਦਰ ਚੱਲਦੇ ਹੈਗੇ, ਵੇਖਦੇ ਆ ਕੀ ਕੁਛ ਹੈਗਾ। ਸਾਹਮਣੇ ਮੰਦਿਰ ਦੀ ਇੱਕ ਹੋਰ ਇਮਾਰਤ, ਇੱਧਰ ਮੰਦਿਰ ਤੇ ਇੱਧਰ ਕੁਛ ਹੋਰ ਬਿਲਡਿੰਗਾਂ। ਠੰਡ ਜ਼ਿਆਦਾ ਹੈਗੀ, ਧੁੰਦ ਦੇ ਕਾਰਨ ਵਿਜੀਬਿਲਟੀ ਘੱਟ ਹੈਗੀ, ਪਰ ਫਿਰ ਵੀ ਆਪਾਂ ਵੇਖਦੇ ਹਾਂ ਜਾ ਕੇ ਮੰਦਿਰ ਨੂੰ। ਵੇਖਦੇ ਹਾਂ, ਅੰਦਰ ਚੱਲ ਕੇ ਦਰਸ਼ਨ ਕਰਦੇ ਹਾਂ ਮਾਤਾ ਤੈਨੋਟ ਮੰਦਿਰ।